ਆ ਜ਼ਿੰਦਗੀ ਤਾਂ ਸ਼ਹਿਰਾਂ ਵਾਲੇ ਲੋਕਾਂ ਦੀ ਆ ਉਹ ਬਾਈ। ਇਹਨਾਂ ਦੀਆਂ ਕੋਠੀਆਂ 'ਚ ਨਾ ਮਾਰਚ ਮੂਰਚ ਵੇਲੇ ਦੇ ਏਸੀ ਚੱਲਦੇ ਨੇ ਤੇ ਸਾਡੇ ਜੂਨ ਚੜ੍ਹਨ ਵਾਲਾ ਹੈ, ਹਲੇ ਇੱਥੇ ਹੀ ਪਹੁੰਚੇ ਆ। ਇਹਦੀਆਂ ਪੱਤੀਆਂ ਜੀਆਂ ਜੇ ਤਾਂ ਪੈਰਾਂ ਕੰਨੀ ਕਰ ਲਾ ਤਾਂ ਮੂੰਹ ਗਰਮੀ ਨਾਲ ਭਰ ਜਾਂਦਾ, ਜੇ ਮੂੰਹ ਕੰਨੀ ਕਰ ਲਾ ਤਾਂ ਸਾਲਾ ਗਿੱਟੇ ਮੱਛਰ ਖਾ ਜਾਂਦਾ। ਬਾਬਾ, ਸਾਡੀ ਤਾਂ ਸਾਰੀ ਦਿਹਾੜੀ ਆਪਦੇ ਆਪ ਨੂੰ ਹੀ ਮੈਨੇਜ ਕਰਦਿਆਂ ਦੀ ਲੰਘ ਜਾਂਦੀ, ਅਸੀਂ ਕੀ ਡਿਸਕਵਰ ਕਰਨਾ ਜ਼ਿੰਦਗੀ 'ਚ ਨਵਾਂ ਯਾਰ। ਨਹੀਂ, ਪੱਕੀ ਗੱਲ ਆ ਬਾਈ, ਇਹ ਸ਼ਹਿਰਾਂ ਵਾਲੀਆਂ ਫੈਮਲੀਆਂ ਦਾ ਤਾਂ ਸਿੱਧਾ ਕਨਸੈਪਟ ਹੁੰਦਾ ਚੰਡੀਗੜ੍ਹ, ਜਾਂ ਤਾਂ ਕੋਠੀ 'ਚ ਹੀਟਰ ਚਲਾਓ ਜਾਂ ਏਸੀ ਚਲਾਓ, ਬਸ ਵਿੱਚ ਵਿਚਾਲੇ ਕੁਛ ਨਹੀਂ, ਸਿੱਧਾ ਕਨਸੈਪਟ ਹੈ। ਤੇ ਸਾਡੇ ਪਿੰਡਾਂ 'ਚ ਤਾਂ ਏਸੀ ਤੱਕ ਆਉਣ ਨੂੰ ਭੈਣਾ ਕੈਨੇਡਾ ਵਾਲੀ ਪੀਆਰ ਜਿੰਨਾ ਟਾਈਮ ਲੱਗ ਜਾਂਦਾ। ਨਹੀਂ, ਉਹ ਪੱਕੀ ਗੱਲ ਆ, ਉਹ 'ਚ ਨਹੀਂ ਹੁੰਦਾ ਵੀ ਸਟੂਡੈਂਟ ਵੀਜ਼ਾ ਜੀ ਹੁਣ ਹਫ਼ਤੇ ਦੇ 20 ਘੰਟੇ ਕੰਮ ਆ, ਖਨੀ 30 ਘੰਟੇ, ਫਿਰ ਵਰਕ ਪਰਮਿਟ ਹੈ ਜੀ, ਫੇਰ LMIA, ਫੇਰ ਕੀ। ਉਹਦਾ ਚੱਲਾ ਜਿਉਂਦੇ ਰਹਿਣ ਸਕਾਈਬਰਡ ਵਾਲੇ। ਮੈਂ ਇਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦੇਣਾ, ਵੈਸੇ ਹਰ ਵੱਡੇ ਸ਼ਹਿਰ 'ਚ ਇਹਨਾਂ ਦੀ ਬ੍ਰਾਂਚ ਹੈਗੀ ਹੋਈ ਆ। ਸੋ ਸਕਾਈਬਰਡ ਵਾਲੇ ਸਟੂਡੈਂਟ ਨੂੰ ਸਹੀ ਗਾਈਡ ਕਰਕੇ ਪੀਆਰ ਤੱਕ ਤਾਂ ਪਹੁੰਚਦਾ ਕਰ ਦਿੰਦੇ ਆ, ਪਰ ਸਾਡਾ ਕੂਲਰਾਂ ਤੋਂ ਖਹਿੜਾ ਕੌਣ ਛਡਾਉਣ ਆਵੇ ਇੱਥੇ? ਸਾਡਾ ਤਾਂ ਇਹ ਸਟੈਪ ਬਾਏ ਸਟੈਪ ਚੱਲਦਾ ਕੰਮ। ਪਹਿਲਾਂ ਕਰੀ ਜਾਣਗੇ ਪੱਖਾ ਫੁੱਲ ਕਰ ਲੈ, ਹਲੇ ਨਹੀਂ ਹੈਗੀ ਇੰਨੀ ਗਰਮੀ, ਪੱਖਾ ਸਰਦਾ ਸਰਦਾ ਪੱਖਾ ਲਾ। ਫਿਰ ਕਰੀ ਜਾਣਗੇ ਖਿੜਕੀਆਂ ਖੋਲ੍ਹ ਲੈ, ਬਾਹਰ ਨਰਮਾਈ ਹੁੰਦੀ ਆ ਪੱਖੇ ਨਾਲ, ਰਾਤ ਨੂੰ ਤਾਂ ਖੇਸ ਲੈ ਕੇ ਪੈਣਾ ਪੈਂਦਾ। ਫਿਰ ਵੱਡਾ ਪੱਖਾ ਲਾ ਲਾ, ਕੂਲਰ ਲਾ ਲਾ। ਉਦੋਂ ਨੂੰ ਘਰ ਚ ਇੱਕ ਅੱਧੇ ਬਜ਼ੁਰਗ ਦੇ ਸੈੱਲ ਘਟ ਜਾਂਦੇ ਨੇ, ਡਾਕਟਰ ਉਹਨੂੰ ਰੈਸਟ ਦੱਸ ਦਿੰਦਾ, ਤਾਂ ਮਜਬੂਰੀ ਨੂੰ ਜਾ ਕੇ ਏਸੀ ਚੱਲਦਾ ਸਾਡੇ ਤਾਂ ਪਿੰਡਾਂ 'ਚ। ਇਹ ਲੋਕ ਪਹਿਲੇ ਹੀ ਅਵੇਅਰ ਹੁੰਦੇ ਨੇ ਵੀ ਹੁਣ ਮੌਸਮ ਬਦਲਣਾ, ਨਾਲੇ ਤਾਂ ਐਵੇਂ ਬਿਮਾਰ ਹੋਵਾਂਗੇ, ਦਵਾਈ ਬੂਟੀ ਤੇ ਵੀ ਪੈਸੇ ਲਾਵਾਂਗੇ। ਇਹ ਸਾਰੇ ਘਰ ਦਾ ਇੱਕ ਟੈਂਪਰੇਚਰ ਰੱਖਦੇ ਨੇ, ਜਿਨ੍ਹਾਂ ਕੋਲੇ ਚਾਰ ਪੈਸੇ ਵੱਧ ਹੈਗੇ ਨੇ। ਜ਼ਿਆਦਾਤਰ ਕੋਠੀਆਂ ਸੈਂਟਰ ਏਸੀ ਨੇ ਵੀ ਸਾਰੇ ਘਰ ਦਾ ਇੱਕ ਹੀ ਟੈਂਪਰੇਚਰ ਰੱਖੋ, ਜਿਹੜੇ ਮਰਜ਼ੀ ਖੂੰਜੇ ਵਗ ਜਾਓ 25 ਡਿਗਰੀ ਟੈਂਪਰੇਚਰ ਹੀ ਮਿਲੂ। ਤੇ ਸਾਡੇ ਇੱਕ ਘਰ 'ਚ ਚਾਰ ਦੇਸ਼ਾਂ ਵਾਲਾ ਮੌਸਮ ਹੋਇਆ ਪਿਆ ਹੁੰਦਾ, ਅਸੀਂ ਤਾਂ ਆਪੇ ਬਿਮਾਰ ਹੋਣਾ। ਨਹੀਂ, ਤੁਸੀਂ ਦੇਖ ਲਿਓ, ਰਸੋਈ 'ਚ ਵਗ ਜਾਓ, ਉੱਥੇ ਤਾਂ ਐਂ ਲੱਗਦਾ ਵੀ ਦੁਬਈ ਵਾਲੇ ਰੇਗਿਸਤਾਨ 'ਚ ਤੇ ਆ ਗਏ, ਪਾਣੀ ਅੱਗ ਹੀ ਪੈਂਦੀ ਆ ਪਤੀਲਿਆਂ 'ਚ। ਫਿਰ ਗੁਸਲਖਾਨੇ 'ਚ ਵੜ ਜਾ, ਉੱਥੇ ਐਂ ਲੱਗਦਾ ਵੀ ਰਸ਼ੀਆ ਯੂਕਰੇਨ ਵਾਲਾ ਬੰਬ ਹੁਣੀ ਲੈਟਰੀਨ ਵਾਲੀ ਸੀਟ ਜੀ ਤੇ ਡਿੱਗ ਕੇ ਹਟਿਆ, ਉੱਥੇ ਲਾਵਾ ਹੀ ਫਟਿਆ ਪਿਆ ਹੁੰਦਾ। ਤੇ ਜੇ ਕਿਤੇ ਭੁੱਲ ਭੁਲੇਖੇ ਉਹ ਬਿਮਾਰ ਬੁੜੇ ਵਾਲੇ ਕਮਰੇ 'ਚ ਵੜ ਜਾਓ, ਉਹ ਪੱਟੂ ਲੇਹ ਲਦਾਖ ਬਣਾਈ ਬੈਠਾ ਹੁੰਦਾ 16 ਤੇ ਏਸੀ ਕਰਕੇ। ਅਸੀਂ ਤਾਂ ਆਪੇ ਹੀ ਬਿਮਾਰ ਹੋਣਾ ਯਾਰ। ਫੇਰ ਨਾ ਬੁੜੀਆਂ ਸਾਰੇ ਟੱਬਰ ਨੂੰ ਘੇਰ ਕੇ ਉਹ ਬਿਮਾਰ ਬੁੜੇ ਵਾਲੇ ਕਮਰੇ 'ਚ ਲੈ ਜਾਣਗੀਆਂ, ਆ ਜਾਓ ਆ ਜਾਓ ਗੱਗੀ, ਇੱਧਰ ਨਾ ਹੁਣ ਅੱਡ ਪੱਖਾ ਲਾ ਕੇ ਵੀ ਇੱਧਰ ਪੈ ਜਾ ਪੁੱਤ, ਇੱਧਰ ਆਰਾਮ ਕਰ ਲਓ, ਆ ਕੇ ਆਰਾਮ ਕਰ। ਉੱਥੇ ਕੀ ਆਰਾਮ ਹੋਣਾ ਹੁੰਦਾ ਯਾਰ, ਐਸ ਲੋਟ ਬੈੱਡ ਦੇ ਨਾਲ ਬਜ਼ੁਰਗ ਦਾ ਮੰਜਾ ਲਾਇਆ ਪਿਆ ਹੁੰਦਾ। ਫੇਰ ਬੁੜੀਆਂ ਉਹਦੀ ਕਹਿ ਦੇਣਗੀਆਂ, ਆ ਪਾਪਾ ਜੀ ਨੂੰ ਦਵਾਈ ਦੇ ਦਿਓ, 2 ਵੱਜ ਗਏ। ਕਦੇ ਤਾਂ ਉਹਨਾਂ ਨੂੰ ਦਵਾਈ ਦੇ ਦਿਓ, ਕਦੇ ਬਾਹਰੋਂ ਪਾਣੀ ਦਾ ਜੱਗ ਭਰ ਲਿਓ। ਚਲੋ ਉਹ ਵੀ ਕਰ ਲਈਦਾ, ਬਜ਼ੁਰਗਾਂ ਦੀ ਸੇਵਾ ਤਾਂ ਆਪਾਂ ਕਰਦੇ ਹਾਂ। ਫੇਰ ਇੱਕ ਮੰਜੇ ਥੱਲੇ ਕੁੱਤਾ ਸੁੱਤਾ ਪਿਆ ਹੁੰਦਾ, ਉਹ ਕੁੱਤੀਹੜ ਦਾ ਮੁਸ਼ਕ, ਵਿੱਚ ਹੀ ਪੱਟੀਆਂ ਦਾ, ਡਟੌਲ ਦਾ, ਮਸਾਂ ਤਾਂ ਨੱਕ ਜਾ ਮਾਰ ਕੇ ਨੀਂਦ ਆਉਣ ਲੱਗਦੀ ਆ। ਉਹਦੀ ਬੁੜੀਆਂ ਜਾ ਕੇ ਕਹਿਣਗੀਆਂ, ਮੁੰਡਿਆ ਇੱਧਰ ਬਾਂਹ ਨਾ ਮਾਰੀਂ, ਮੈਂ ਤੇਰੇ ਸਿਰਹਾਣੇ ਪਤੀਲਾ ਦੁੱਧ ਦਾ ਰੱਖਣ ਲੱਗੀ ਆ, ਠਰ ਜੂ ਫਿਰ ਜਾਗ ਲਾਉਣਾ।
ਉਹ ਇੱਕ ਕਮਰਾ ਹੁੰਦਾ ਤਿੰਨ ਖਣਾਂ ਦਾ, ਉਹਨੂੰ CCD cafe ਬਣਾਇਆ ਪਿਆ ਹੁੰਦਾ, ਦੋ ਇੱਧਰ ਨੂੰ ਲੰਘ ਗਏ, ਦੋ ਇੱਧਰ ਨੂੰ। ਉਹ ਤੁਸੀਂ ਨਾ ਐਂ ਕਰਿਆ ਕਰੋ, ਵਿਹੜੇ 'ਚ ਸ਼ੈੱਡ ਪਾ ਕੇ ਉੱਥੇ ਏਸੀ ਲਾ ਲਓ, ਉੱਥੇ ਸੈੱਟ ਬੈਠੂ ਤੁਹਾਡਾ ਤਾਂ ਕੰਮ ਭਾਈ। ਕੰਮ ਉਹ ਵਧੀਆ ਸੀ ਯਾਰ, ਅੱਗੇ ਡੇਕਾਂ ਬਰਕੈਣਾ ਜਿਹੀਆਂ ਹੁੰਦੀਆਂ, ਉਹਦੇ ਥੱਲੇ ਬੰਦਾ ਆਪਦਾ ਆਪਦਾ ਮੰਜਾ ਤਾਂ ਡਾਹ ਲੈਂਦਾ ਸੀ ਆਰਾਮ ਨਾਲ, ਦੋ ਘੜੀ ਆਰਾਮ ਤਾਂ ਕਰਦਾ ਸੀ। ਉਹ ਡੇਕਾਂ ਵੀ ਇਹਨਾਂ ਨੇ ਪਟਾਈਆਂ ਨੇ ਵਿਹੜੇ 'ਚ, ਆਖੇ ਪੱਤੇ ਡਿੱਗਦੇ ਨੇ ਰੋਜ਼, ਸੰਭਰਨਾ ਔਖਾ। ਉਹ ਫਿਰ ਅਸੀਂ ਟੋਬੇ 'ਚ ਮੰਜੇ ਡਾਹ ਲੈਂਦੇ ਹਾਂ, ਹੋਰ ਤਾਂ ਕੋਈ ਹੱਲ ਨਹੀਂ ਰਿਹਾ। ਹੁਣ ਇੱਕ ਕਮਰੇ 'ਚ 18-20 ਜਣੇ ਤਾੜ ਲੈਂਦੇ ਨੇ, ਇਹ ਤਾਂ ਲੱਗਦਾ ਹੀ ਨਹੀਂ ਵੀ ਘਰੇ ਰਹਿਣੇ ਆ। ਐਂ ਲੱਗਦਾ ਹੁੰਦਾ ਵੀ ਡੌਂਕਰਾਂ ਕੋਲੇ ਫਸੇ ਹੋਏ ਆ, ਇਹਨਾਂ ਨੇ ਗਾਹਾਂ ਟਪਾਉਣਾ ਡੌਂਕੀ ਲਾ ਕੇ। ਇਹਨਾਂ ਨੇ ਨਾ ਸ਼ਹਿਰਾਂ ਜਾਣਿਆਂ ਨੂੰ ਦੇਖ ਕੇ ਏਸੀ ਲਵਾ ਤਾਂ ਲਏ, ਹੁਣ ਜਦੋਂ ਚੱਲਦਾ ਨਾਲ ਦੀ ਨਾਲ ਤਿੰਨ ਚਾਰ ਦਾ ਬੀਪੀ ਘਟੀ ਜਾਂਦਾ ਹੁੰਦਾ ਵੀ ਹਾਏ ਗਈ ਯੂਨਿਟ ਹਾਏ। ਉਹ ਲਵਾਏ ਕਿਉਂ ਸੀ? ਇਹ ਕਿਹੜਾ ਮੋਦੀ ਨੇ ਆਧਾਰ ਨਾਲ ਲਿੰਕ ਕਰਾਉਣ ਨੂੰ ਕਹੇ ਹੋਏ ਸੀ ਤੁਹਾਨੂੰ ਵੀ ਜ਼ਰੂਰੀ ਓ ਜ਼ਰੂਰੀ ਹੈ, ਹਰ ਘਰ 'ਚ ਏਸੀ ਹੋਣਾ ਚਾਹੀਦਾ? ਨਾ ਲਵਾਉਂਦੇ ਫਿਰ। ਸਾਡੇ ਪਿੰਡਾਂ 'ਚ ਨਾ ਏਸੀ ਚਲਾਉਣ ਵੇਲੇ ਵੀ ਪਤਾ ਕਿੰਨੀਆਂ ਸਟੇਜਾਂ ਲੰਘਣਾ ਪੈਂਦਾ। ਜੇ ਕਿਤੇ ਮੇਰੇ ਵਰਗਾ ਭੁੱਲ ਭੁਲੇਖੇ ਕੋਈ ਸੁੱਚ ਨੱਪਣ ਲੱਗੇ ਨਾ ਏਸੀ ਦੀ, ਬੁੜੀਆਂ ਉਹਦੀ ਚੱਲ ਪੈਂਦੀਆਂ, ਵੇ ਮੁੰਡਿਆ, ਕਿਸੇ ਹੋਰ ਦਾ ਏਸੀ ਚੱਲਦਾ ਹਜੇ? ਤੈਨੂੰ ਇਕੱਲੇ ਨੂੰ ਕੀ ਅੱਗ ਪੈਂਦੀ ਐ? ਲੋਕ ਕੀ ਕਹਿਣਗੇ, ਇਹਨਾਂ ਦਾ ਮੁੰਡਾ ਖਾਨੀ ਕਿਹੜਾ ਨਸ਼ਾ ਕਰਦਾ, ਹੁਣੀ ਏਸੀ ਲਾ ਕੇ ਬਹਿ ਗਿਆ। ਜਾਣੀ ਜੇ ਆਂਢ ਗੁਆਂਢ ਵਾਲਿਆਂ ਤੋਂ ਪਹਿਲਾਂ ਚਲਾ ਲਿਆ ਤਾਂ ਵੀ ਲੋਕ ਕੀ ਕਹਿਣਗੇ? ਉਹ ਮੈਂ ਏਸੀ ਹੀ ਚਲਾਉਣਾ ਹੈ, ਲਵ ਮੈਰਿਜ ਨਹੀਂ ਕਰਾਉਣ ਲੱਗਿਆ। ਮਤਲਬ ਇਹ 'ਚ ਵੀ ਪਹਿਲਾਂ ਆਂਢ ਗੁਆਂਢ 'ਚ ਦੇਖਣਾ ਪੈਂਦਾ ਵੀ ਕਿਸੇ ਹੋਰ ਨੇ ਚਲਾਇਆ ਏਸੀ, ਕਿਸੇ ਹੋਰ ਨੇ, ਫੇਰ ਅਸੀਂ ਚਲਾਵਾਂਗੇ। ਰੌਲਾ ਕੀ ਆ ਯਾਰ, ਇਹਨਾਂ ਨੇ ਨਾ ਫੱਫੇ ਕੁੱਟਣੀਆਂ ਨੇ, ਮਗਰੋਂ ਆਪਦੇ ਬੁੜੀਆਂ ਵਾਲੇ ਗਰੁੱਪ 'ਚ ਖੜ ਕੇ ਨੰਬਰ ਕੁੱਟਣੇ ਹੁੰਦੇ ਨੇ। ਭੈਣ ਜੀ, ਐਤਕੀ ਤਾਂ ਜੂਨ ਤੱਕ ਮੌਸਮ ਠੀਕ ਰਿਹਾ, ਸਾਡੇ ਨਹੀਂ ਏਸੀ ਚੱਲਿਆ। ਸਾਡਾ ਤਾਂ ਅੱਗੇ ਗੱਗੂ ਬਹੁਤ ਗਰਮੀ ਮੰਨਦਾ ਹੁੰਦਾ, ਐਤਕੀ ਤਾਂ ਉਹ ਵੀ ਕਹੇ ਮੰਮੀ ਪੱਖਾ ਹੀ ਠੀਕ ਆ, ਮੰਮੀ ਕੂਲਰ। ਉਹ ਗੱਗੂ ਨੂੰ ਤਾਂ ਪੁੱਛ ਲਓ, ਉਹਦੀ ਚਾਹੇ ਅਪ੍ਰੈਲ ਵੇਲੇ ਦੀ ਲਸੇਸ਼ਨ ਵਾਂਗੂ ਜੀਭ ਬਾਹਰ ਨਿਕਲੀ ਪਈ ਹੋਵੇ। ਤੁਸੀਂ ਗੱਗੂ ਸਿਰ ਤੇ ਨੰਬਰ ਕੁੱਟੀ ਚਲੋ ਚੰਗਾ। ਸਾਡੀਆਂ ਸਾਲੀਆਂ ਕਿਸ਼ਤਾਂ ਭਰਦਿਆਂ ਦੀਆਂ ਹਿਚਕੀਆਂ ਨਹੀਂ ਟੁੱਟਦੀਆਂ, ਮਗਰੋਂ ਇਹ ਬੁੜੀਆਂ ਆ ਜਾਂਦੀਆਂ ਨੇ ਟਰੰਪ ਬਣ ਕੇ ਵੀ ਅਸੀਂ ਦੱਸਾਂਗੇ ਕਦੋਂ ਏਸੀ ਚਲਾਉਣਾ ਕਦੋਂ। ਸੋ ਬੇਲੜੋ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਕਦੋਂ ਉੱਠਣਾ? ਜਦੋਂ ਮੁੱਛਾਂ 'ਚ ਵੀ ਪਿੱਤ ਨਿਕਲੇ। ਇਕੱਠੇ ਹੋਵੋ ਯਾਰ। ਇਹ ਬੁੜੀਆਂ ਤੋਂ ਰਿਮੋਟ ਖੋਹ ਲਓ, ਨਹੀਂ ਮੈਂ ਤੁਹਾਨੂੰ ਦੱਸਤਾ, ਉਹ ਦਿਨ ਦੂਰ ਨਹੀਂ ਵੀ ਇਹ ਏਸੀ ਸਿਰਫ ਉਦੋਂ ਚਲਾਇਆ ਕਰਨਗੀਆਂ ਜਦੋਂ ਨਾਨਕਿਆਂ ਨੇ ਆਉਣਾ। ਗੱਲ ਠੀਕ ਆ ਯਾਰ, ਜਦੋਂ ਲਵਾਏ ਅਸੀਂ ਨੇ, ਬਿੱਲ ਵੀ ਭਰ ਦਾਂਗੇ ਔਖੇ ਔਖੇ ਸੌਖੇ ਹੋ ਕੇ, ਪੂਰਾ ਸੁੱਖ ਤਾਂ ਲੈ ਲੈਣ ਦੋ। ਇਹ ਉਹੀ ਘਰ 'ਚ ਜੇਈ ਬਣੀਆਂ ਫਿਰਦੀਆਂ ਨੇ, ਰੀਡਿੰਗ ਜਿਹੀਆਂ ਕਰੀ ਜਾਣਗੀਆਂ, ਐਤਕੀ ਤਾਂ 600 ਯੂਨਿਟ ਟੱਪ ਜੂ ਹਨਾ ਆਪਣੀ, ਬੱਬਾ ਤਾਂ ਏਸੀ ਵੀ ਨਹੀਂ ਬੰਦ ਕਦੇ। ਬੇਟਾ ਇਕੱਠੇ ਹੋਵੋ ਯਾਰ। ਨਹੀਂ ਗੱਲ ਠੀਕ ਆ ਯਾਰ, ਉਧਰ ਸਹੇਲੀ ਸਤਾਈ ਰੱਖਦੀ ਆ। ਇਹ ਬੁੜੀਆਂ ਕੁੜੀਆਂ ਦੀ ਤਾਂ ਨਾ ਕੋਸ਼ਿਸ਼ ਹੁੰਦੀ ਆ ਵੀ ਬੰਦੇ ਨੂੰ ਕਦੇ ਠੰਡੀ ਹਵਾ ਦਾ ਬੁੱਲਾ ਆਵੇ ਨਾ, ਆਪਦੇ ਦੁੱਖ ਜੇ ਸੁਣਾਈ ਜਾਣਗੀਆਂ। ਜੇ ਕੋਈ ਵਿਚਾਰਾ ਆਹ ਠੰਡੀ ਹਵਾ ਦਾ ਬੁੱਲਾ ਛੱਡਦਾ, ਇਹਨੂੰ ਵੀ ਹੱਥ ਬੰਨ੍ਹੇ, ਭਾਈ ਤੂੰ ਜਾ, ਤੂੰ ਜਾ। ਸੋ ਕੋਈ ਲੋੜ ਨਹੀਂ ਜੀ, ਸਾਡੇ ਤੇ ਏਸੀ ਵਿਚਕਾਰ ਕੋਈ ਨਹੀਂ ਹੈਗਾ, ਤੁਸੀਂ ਫੈਸਲਾ ਕਰਨਾ। ਇਕੱਠੇ ਹੋ ਬੇਟਾ, ਇਹਨਾਂ ਦਾ ਰਿਮੋਟ ਖੋਹੋ ਯਾਰ, ਅਸੀਂ ਆਪਦੀ ਮਰਜ਼ੀ ਨਾਲ ਚਲਾਵਾਂਗੇ ਏਸੀ। ਲਹੂ ਪੀਤਾ ਪਿਆ ਓਏ। ਹੋਰ ਯਾਰ, ਮੈਂ ਕਹਿਣਾ ਕਾਹਨੂੰ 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 ਦੇਣੀ ਆ ਧਰੇਸੜੀ। ਮੈਂ ਤੁਹਾਨੂੰ ਦੱਸਤਾ, ਦੋ ਹੀ ਚੀਜ਼ਾਂ ਨੇ, ਜੇ ਤਾਂ ਇਕੱਠੇ ਹੋ ਗਏ ਤਾਂ ਹੱਕ ਲੈ ਲਾਂਗੇ, ਜੇ ਨਾ ਇਕੱਠੇ ਹੋਏ ਤਾਂ ਪਿੱਤ ਲੈ ਲਾਂਗੇ। ਗੱਲਾਂ ਤੁਹਾਡੇ ਤੇ ਨੇ, ਇਕੱਠੇ ਰਹੋ ਯਾਰ ਬਸ।